ਉਹ ਹੋਏ ਦਾ ਤਾਂ ਸਾਨੂੰ ਪਤਾ ਨਹੀਂਗਾ। ਵੈਸੇ ਇਹਦੇ ਨਾਲ ਦਿਮਾਗੀ ਹੈਗੀ ਸੀ ਨੁਕਸ, ਇਹ ਦਵਾਈ ਖਾਂਦਾ ਸੀ ਤੇ ਕੱਲ ਇਹਦੀ ਘਰ ਦੀ ਗਈ ਆ ਤੇ ਉਹ ਦੂਸਰਾ ਮਾਰਾ ਇਹ ਤੇ ਇਹ ਘਰ ਸੀਗਾ। ਰਾਤੀ ਆਇਆ ਉਤਰਾ, ਰਾਤੀ ਆਇਆ, ਰਾਤੀ ਆ ਕੇ ਇਹਨੇ ਤੇ ਦੂਸਰਾ ਮਾਰਾ ਬੂਹਾ ਖੋਲਿਆ ਵਾ। ਉਹਨੇ ਫੋਨ ਕੀਤਾ ਵਾ ਉਹਦੀ ਘਰ ਦੀ ਨੇ ਵੀ ਰੋਟੀ ਖਾ ਲਈ ਜੇ? ਆਂਦਾ ਨਹੀਂ, ਮੈਂ ਬਾਜ਼ਾਰੋਂ ਚੌਲ ਲਿਆ ਕੇ ਖਾਦੇ ਆ। ਤੇ ਸਵੇਰੇ ਫੇਰ ਫੋਨ ਕੀਤਾ ਵਾ। ਕੋਈ ਗੱਲ ਨਹੀਂ, ਲੜਾਈ ਝਗੜੇ ਵਾਲੀ ਨਹੀਂ ਕੋਈ ਗੱਲ।
ਕੋਈ ਇਸ ਤਰੀਕੇ ਦਾ ਕੋਈ
ਇਹਦੇ ਸਿਰਫ ਹੋ ਸਕਦਾ ਦਵਾਈ ਨਾ ਖਾਧੀ ਹੋਵੇ ਉਹਦੇ ਨਾਲ।
ਡਿਪਰੈਸ਼ਨ ਦੀ ਮੈਡੀਸਨ ਲੈ ਰਹੇ ਸੀ?
ਹਾਂਜੀ।
ਤੇ ਕਿੰਨੇ ਚਿਰ ਤੋਂ ਲੈ ਰਹੇ ਸੀ ਡਿਪਰੈਸ਼ਨ?
ਮੈਨੂੰ ਤੇ ਇਹਦੀ ਘਰ ਦੀ ਨੇ ਦੱਸਿਆ ਵਾ ਕਦੋਂ ਵੀ ਜਦੋਂ ਵੀ ਦਵਾਈ ਮੈਂ ਵੀ ਇਹਨੂੰ ਲਿਆ ਕੇ ਦਿੰਦੀ ਆ ਤੇ ਖਾਂਦਾ ਏ।
ਵਾਈਫ ਉਹਨਾਂ ਦੇ ਪੇਕੇ ਗਏ ਸੀ?
ਪੇਕੇ ਕੱਲ ਹੀ ਗਈ ਵਿਚਾਰੀ, ਉਹ ਵੇਖਾਂ।
ਤਾਂ ਪਤਾ ਕਿਸ ਤਰ੍ਹਾਂ ਲੱਗਾ ਕਿ ਉਹਨਾਂ ਨੇ ਸੁਸਾਈਡ?
ਪਤਾ ਉਹ ਆਈ ਆ।
ਆ ਕੇ ਦਰਵਾਜ਼ੇ ਖੜਕਾਇਆ?
ਆ ਕੇ ਉਹਨੇ ਫੋਨ ਕੀਤਾ, ਫੋਨ ਚੁੱਕਦਾ ਨਹੀਂ ਪਿਆ ਤੇ ਦਰਵਾਜ਼ਾ ਖੜਕਾਇਆ ਤੇ ਖੋਲਦਾ ਨਹੀਂ ਪਿਆ। ਫਿਰ ਪਤਾ ਨਹੀਂ ਕਿੰਦਰੋਂ ਦੀ ਕੋਈ ਮੁੰਡਾ ਚੜਾਇਆ ਵਾ ਤੇ ਉਹਨੇ ਆ ਕੇ ਖੋਲਿਆ ਵਾ ਵੀ ਵੇਖਿਆ ਵਾ ਤੇ ਉਹ ਲਟਕਿਆ।
ਕੋਈ ਇਸ ਤਰੀਕੇ ਦਾ ਕੋਈ ਸੁਸਾਈਡ ਵਗੈਰਾ ਨੋਟ ਕੁਝ ਲਿਖਿਆ ਸੀ ਇਹਨਾਂ ਨੇ, ਕੁਝ ਮਿਲਿਆ ਇਸ ਤਰੀਕੇ ਦਾ?
ਨਹੀਂ, ਕੁਛ ਨਹੀਂ ਮਿਲਿਆ। ਮਿਲਣਾ ਕੀ ਹੈ, ਜਿੱਧਰ ਨੂੰ ਲੋਰ ਆਇਆ ਦਿਮਾਗ ਦਾ ਚੱਲ ਗਿਆ ਬੰਦਾ।
ਕੋਈ ਪਤਾ, ਕੋਈ ਵਜ੍ਹਾ ਠੋਸ ਕੋਈ ਪਤਾ ਲੱਗੀ ਕਿ?
ਵਜ੍ਹਾ ਨਹੀਂ ਕੋਈ ਵੀ। ਉਹ ਇਹਦੀ ਵਹੁਟੀ ਬਹੁਤ ਚੰਗੀ ਆ, ਵਜ੍ਹਾ ਕੋਈ ਨਹੀਂ ਹੈਗੀ। ਵਿੱਚ ਤੀਸਰਾ ਬੰਦਾ ਕੋਈ ਹੈ ਹੀ ਨਹੀਂ। ਇੱਕ ਉਹਨਾਂ ਦੀ ਲੜਕੀ ਹੈ ਤੇ ਤਿੰਨੇ ਜੀ, ਦੋਵੇਂ ਜੀ ਇਹ ਆ, ਤਿੰਨ ਜੀ ਹੈਗੇ ਆ।
ਇਹਦੇ ਵਿੱਚ ਕਮਲ ਕੁਮਾਰ ਸ਼ਰਮਾ ਨਾਂ ਦਾ ਲੜਕਾ ਵਾ, ਜਿਹੜੀ 23 24 43 44 ਸਾਲ ਦੇ ਕਰੀਬ ਉਮਰ ਆ ਤੇ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਤੇ ਦਿਮਾਗ ਦੀ ਦਵਾਈ ਚੱਲ ਰਹੀ ਸੀ ਤੇ ਉਹਦੇ ਵਾਈਫ ਕੱਲ੍ਹ ਜਿਹੜੇ ਆਪਣੇ ਪੇਕੇ ਗਏ ਸੀ ਤੇ ਅੱਜ ਜਦੋਂ ਉਹਨਾਂ ਨੇ ਵਾਪਸ ਆਣ ਕੇ ਵੇਖਿਆ ਤਾਂ ਉਹਨੇ ਆਪਣੇ ਘਰ ਦੇ ਅੰਦਰ ਕਮਰੇ ਦੇ ਵਿੱਚ ਪੱਖੇ ਨਾਲ ਲਟਕ ਕੇ ਤੇ ਆਪਣੀ ਜੀਵਨ ਲੀਲਾ ਜਿਹੜੀ ਉਹ ਸਮਾਪਤ ਕਰ ਲਈ ਆ।
ਸਰ, ਕਿਹੜੀ ਜਗ੍ਹਾ ਦੀ ਹੈ ਘਟਨਾ?
ਇਹ ਗੋਕਲ ਵਿਹਾਰ ਗਲੀ ਨੰਬਰ 3 ਆ ਤੇ ਹੁਣ ਇਹਨਾਂ ਦੀ ਬੋਡੀ ਜਿਹੜੀ ਹੈ ਲੈ ਕੇ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕਰ ਰਹੇ ਆ। ਇਹ SecurityGuard ਦੀ ਡਿਊਟੀ ਕਰਦਾ ਸੀਗਾ ਤੇ ਇਹਦਾ ਨਾਂ ਕਮਲ ਕੁਮਾਰ ਸੀਗਾ ਜੀ।
ਕੋਈ ਸਰ ਲੜਾਈ ਝਗੜੇ ਦਾ ਕੋਈ ਮਸਲਾ ਹੈ?
ਨਹੀਂ, ਉਹ ਦਿਮਾਗ ਦੀ ਦਵਾਈ ਚੱਲਦੀ ਸੀ ਤੇ ਪਰੇਸ਼ਾਨ ਸੀਗਾ ਦਿਮਾਗੀ ਤੌਰ ਤੇ। ਤੇ ਹੁਣ ਇਹਦੀ ਡੈੱਡ ਬੋਡੀ ਨੂੰ ਜਿਹੜਾ ਉੱਥੇ ਮਤਲਬ ਸਿਵਲ ਹਸਪਤਾਲ ਰੱਖਿਆ ਜਾਊਗਾ ਤੇ ਕੱਲ੍ਹ ਨੂੰ ਸੁਬਾਹ ਦਾ ਪੋਸਟਮਾਰਟਮ ਕਰਵਾ ਕੇ ਫਿਰ ਵਾਰਸਾਂ ਦੇ ਹਵਾਲੇ ਕਰ ਦਿੱਤੀ। ਨਹੀਂ, ਕੋਈ ਮਸਲਾ ਨਹੀਂ ਹੈ ਜੀ। ਇੱਕ ਬੇਟੀ ਹੈ ਇਹਨਾਂ ਦੀ, ਪਰਿਵਾਰਕ ਮਸਲਾ ਕੀ ਹੋਣਾ, ਦੋਵੇਂ ਵਧੀਆ ਰਹਿਣ ਡੇ ਸੀ।
ਆਂਢੀ ਗੁਆਂਢੀ ਸਰ ਮਤਲਬ ਕੁਛ ਉਹਨਾਂ ਨੇ ਜਾਣਕਾਰੀ ਦਿੱਤੀ?
ਹਾਂਜੀ, ਆਂਢ ਗੁਆਂਢ ਦਾ ਪੁੱਛਿਆ, ਕਹਿੰਦੇ ਬਹੁਤ ਵਧੀਆ ਬੰਦਾ ਸੀਗਾ ਤੇ ਕਿਸੇ ਨਾਲ ਕੋਈ ਮਤਲਬ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਸੀ।
ਕਿੰਨੇ ਕੁ ਵਜੇ ਦੀ ਹੈ ਸਰ ਘਟਨਾ ਇਹ?
ਇਹਨਾਂ ਨੇ 4:30 ਵਜੇ ਆਣ ਕੇ ਮਤਲਬ ਫੋਨ ਵੇਖਿਆ ਆਣ ਕੇ, ਜਦੋਂ ਘਰੋਂ ਵਾਪਸ ਆਏ ਆ ਤੇ ਗੇਟ ਬੰਦ ਸੀਗਾ ਅੰਦਰ ਤੋਂ, ਤੇ ਇਹਨਾਂ ਨੇ ਗੇਟ ਖੋਲ੍ਹਿਆ ਤੇ ਦੇਖਿਆ ਵੀ ਮਤਲਬ ਲਟਕ ਰਹੀ ਸੀ ਬੋਡੀ, ਤੇ ਫਿਰ ਇਹਨਾਂ ਨੇ ਚਲੋ ਆਂਢ ਗੁਆਂਢ ਚੋਂ ਕਿਸੇ ਨੇ ਸਾਨੂੰ ਇਨਫੋਰਮ ਕੀਤਾ ਤਾਂ ਅਸੀਂ ਤੁਰੰਤ ਮੌਕੇ 'ਤੇ ਪਹੁੰਚੇ ਹਾਂ ਤੇ ਬਣਦੀ ਕਾਰਵਾਈ ਕਰ ਰਹੇ ਹਾਂ।